ਬਲੀ ਕੰਧਾਰੀ ਦਾ ਹੰਕਾਰ ਸਿਰੇ ਤੇ ਚੜ੍ਹ ਚੁੱਕਿਆ ਸੀ, ਗੁੱਸਾ ਸਿਰੇ ਤੇ ਆ ਚੁੱਕਿਆ ਸੀ। ਜਦੋਂ ਲੋਹਾ ਲਾਲ ਹੋ ਜਾਂਦਾ ਹੈ, ਉਸ ਵਕਤ ਉਹਨੂੰ ਸੱਟ ਮਾਰਦੇ ਆ, ਜਿੱਧਰ ਮਰਜ਼ੀ ਮੋੜ ਲਓ, ਜਿਹੜਾ ਮਰਜ਼ੀ ਹਥਿਆਰ ਤਿਆਰ ਕਰਵਾ ਲਓ, ਕਾਰੀਗਰ ਇਸੇ ਤਰ੍ਹਾਂ ਕਰਦੇ ਨੇ। ਜੇ ਕੱਚੇ ਲੋਹੇ ਤੇ, ਠੰਡੇ ਤੇ ਹਥੌੜਾ ਮਾਰੀਏ, ਉਹ ਭੁੜਕਦਾ ਏ, ਨੁਕਸਾਨ ਕਰਦਾ ਏ। ਹੁਣ ਹੰਕਾਰ ਸਿਰੇ ਤੇ ਚੜ੍ਹ ਚੁੱਕਿਆ ਸੀ, ਗੁੱਸਾ ਬਲੀ ਕੰਧਾਰੀ ਦਾ। ਪਾਤਸ਼ਾਹ ਨੇ ਤੱਕਿਆ, ਹੁਣ ਇਸ ਦਾ ਬੂਰ ਹੰਕਾਰ ਦਾ ਲਾਹ ਦਈਏ। ਰਹਿਮਤ ਦੇ ਘਰ ਵਿੱਚ ਆਏ। ਪਾਤਸ਼ਾਹ ਨੇ ਕੋਲੋਂ ਇੱਕ ਪੱਥਰ ਚੁੱਕਿਆ, ਆਪਣੇ ਚਰਨਾਂ ਦੇ ਕੋਲੋਂ ਇੱਕ ਪੱਥਰ ਚੁੱਕਿਆ। ਪੱਥਰ ਹਟਾਉਣ ਦੀ ਦੇਰ ਸੀ, ਵਿਦਵਾਨ ਲਿਖਦੇ ਨੇ, ਇਤਿਹਾਸ ਦੇ ਇਹ ਪੁਰਾਤਨ ਸਰੋਤ ਸਪਸ਼ਟ ਕਰਦੇ ਨੇ ਕਿ ਉੱਥੋਂ ਪਾਣੀ ਦਾ ਸੋਮਾ ਫੁੱਟਦਾ ਹੈ, ਨਿਰਮਲ ਜਲ ਉਸ ਜਗ੍ਹਾ ਤੋਂ ਫੁੱਟਦਾ ਹੈ। ਜਦੋਂ ਨਿਰਮਲ ਜਲ ਨਿਕਲਿਆ, ਹਸਨ ਅਬਦਾਲ ਦੇ ਲੋਕਾਂ ਵਿੱਚ, ਉਹਨਾਂ ਦੇ ਮਨਾਂ ਵਿੱਚ ਖਿੜਾਓ ਬਣ ਗਿਆ, ਖੁਸ਼ੀ ਹੈ। ਬਾਬੇ ਨੇ ਰਹਿਮਤ ਕੀਤੀ, ਕਿਰਪਾ ਕੀਤੀ। ਅਕਾਲ ਪੁਰਖ ਦੀ ਰਹਿਮਤ ਸਦਕਾ ਆ ਜਿਹੜਾ ਪਾਣੀ ਦਾ ਸਰੋਤ ਇਸੇ ਜਗ੍ਹਾ ਤੇ ਪੈਦਾ ਹੋ ਗਿਆ। ਰੱਜ ਕੇ ਜਲ ਛਕਿਆ, ਮਰਦਾਨਾ ਵੀ ਖੁਸ਼ ਹੋਇਆ ਔਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਗੂੰਜ ਉੱਠੀ। ਬਲੀ ਕੰਧਾਰੀ ਦੇ ਕੋਲ ਜਿਹੜਾ ਪਾਣੀ ਦਾ ਸਰੋਤ ਚੱਲਦਾ ਸੀ, ਉਹ ਹੁਣ ਸੁੱਕ ਗਿਆ। ਉਹ ਸਰੋਤ ਪਾਣੀ ਦਾ ਸੁੱਕ ਜਾਂਦਾ ਹੈ। ਉਹਨੇ ਪਾਣੀ ਬੰਨ੍ਹ ਲਾ ਕੇ ਮੋੜ ਦਿੱਤਾ ਸੀ, ਉੱਥੋਂ ਪਾਣੀ ਸੁੱਕ ਜਾਂਦਾ ਹੈ।